ਦੇਣ ਤੋਂ ਸਰਦਾਰ ਰਣਬੀਰ ਸਿੰਘ ਜੀ ਬੋਲਣਗੇ, ਕੁਝ ਮੈਂ ਬੋਲੂੰਗਾ, ਕੁਝ ਕਿਸੇ ਸੱਜਣ ਨੇ ਹੋਰ ਬੋਲਣਾ, ਉਹ ਵੀ ਬੋਲ ਸਕਦਾ। ਅ, ਤੁਸੀਂ ਵੀ ਚਾਰ ਗੱਲਾਂ ਕਰਨੀਆਂ ਹੋਣ ਤਾਂ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੈਂ ਮਿਲਖਾ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਕਿਤਾਬ ਬਾਰੇ ਚੰਦ ਲ- ਅ, ਜਿਹੜੀਆਂ ਗੱਲਾਂ ਉਹਨਾਂ ਦੇ ਮਨ ਵਿੱਚ ਨੇ ਜਾਂ ਮਨ ਵਿੱਚ ਸ਼ੁਰੂ ਹੋਈਆਂ, ਕਿਸ ਤਰ੍ਹਾਂ ਸ਼ੁਰੂਆਤ ਹੋਈ, ਉਹਨਾਂ ਗੱਲਾਂ ਦੇ ਨਾਲ ਸਾਡੇ ਨਾਲ ਸਾਂਝ ਪਾਉਣ। ਸਰਦਾਰ ਮਿਲਖਾ ਸਿੰਘ ਜੀ, ਆਓ ਜੀ। ਬੜੀ ਮਿਹਨਤ ਕੀਤੀ ਹੋਈ ਹੈ ਜੀ ਇਹਨਾਂ ਨੇ ਪਹਿਲਾਂ ਵੀ।
ਗੋਠਾ ਜੀ, ਚਾਰ ਮੁਲਕਾਂ ਤਾਂ ਹੈਗੀ ਆ ਨਹੀਂ?
ਹਾਂ, ਬਿਲਕੁਲ ਮੈਨੂੰ ਪਤਾ ਹੈ।
ਹਾਂ, ਇੱਥੇ ਐਂ ਧਿਆਨ ਨਾਲ ਬੈਠੇ ਰਹੋ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਦੋਸਤ ਸਾਥੀਓ, ਗਦਰੀ ਬੀਬੀ ਗੁਲਾਬ ਕੌਰ ਜੋ ਕਿ ਇਤਿਹਾਸ ਦੇ ਪੰਨਿਆਂ ਤੇ ਅੰਕਿਤ ਹੈ, ਇਸ ਦੀ ਮਹਾਨਤਾ ਨੂੰ ਵੇਖਦੇ ਹੋਏ, ਇਸ ਦੇ ਤਿਆਗਮਈ ਤੇ ਸੰਘਰਸ਼ਮਈ ਜੀਵਨ ਨੂੰ ਦੇਖਦੇ ਹੋਏ, ਇਤਿਹਾਸਕ ਪੱਖ ਨੂੰ ਮੁੱਖ ਰੱਖਦੇ ਹੋਏ ਮੈਂ ਕਿਤਾਬ ਅੱਜ ਤੋਂ ਇੱਕੀ ਸਾਲ ਪਹਿਲਾਂ ਲਿਖੀ ਸੀ ਤੇ ਛਪਵਾਈ ਸੀ। ਉਸ ਟਾਈਮ ਮੈਨੂੰ ਬੀਬੀ ਗੁਲਾਬ ਕੌਰ ਬਾਰੇ ਸਮੁੱਚੇ ਤੌਰ ਤੇ ਉਹਨਾਂ ਦੀ ਜੀਵਨੀ ਜੋ ਕਿ ਤੱਥ ਭਰਪੂਰ ਹੋਵੇ ਕੋਈ ਨਹੀਂ ਮਿਲੀ। ਵੱਖ-ਵੱਖ ਕਿਤਾਬਾਂ ਦੇ ਵਿੱਚੋਂ ਵੇਰਵੇ ਜ਼ਰੂਰ ਮਿਲਦੇ ਸਨ। ਗਦਰ ਲਹਿਰ ਦੀਆਂ ਕਿਤਾਬਾਂ ਪੜ੍ਹੀਆਂ, ਦੇਸ਼ ਭਗਤ ਯਾਦਗਾਰ ਜਲੰਧਰ ਵਿਖੇ ਗਿਆ, ਜਿੱਥੇ ਬੀਬੀ ਗੁਲਾਬ ਕੌਰ ਰਹਿੰਦੀ ਰਹੀ, ਕੋਟਲਾ ਨੌ ਸਿੰਘ ਵਾਲਾ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ, ਉੱਥੇ ਵੀ ਗਿਆ ਤੇ ਜੋ ਕੁਝ ਮੈਨੂੰ ਮਿਲਿਆ ਉਹ ਤੱਥ ਮੈਂ ਆਪਣੀ ਕਿਤਾਬ ਦੇ ਵਿੱਚ ਦਰਜ ਕੀਤੇ। ਬੀਬੀ ਗੁਲਾਬ ਕੌਰ ਮੇਰੇ ਪਿੰਡ ਬਖਸ਼ੀਵਾਲਾ ਵਿਖੇ ਅਠਾਰਾਂ ਸੌ ਨੱਬੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਜਖੇਪਲ ਦੇ ਮਾਨ ਸਿੰਘ ਨੂੰ ਵਿਆਹੀ ਗਈ, ਜਿੱਥੋਂ ਰੁਜ਼ਗਾਰ ਦੀ ਭਾਲ ਵਿੱਚ ਕੈਨੇਡਾ ਜਾਣ ਵਾਸਤੇ ਉਹਨਾਂ ਨੇ ਬਾਹਰਲੇ ਦੇਸ਼ ਦੀ ਤਿਆਰੀ ਕੀਤੀ। ਆਖਰ ਉਹਨੂੰ ਮਨੀਲਾ ਵਿਖੇ ਠਹਿਰਨਾ ਪਿਆ, ਕਿਉਂਕਿ ਅਮਰੀਕਾ ਜਾਣ ਵਾਸਤੇ ਰਾਹਦਾਰੀ ਦੀ ਜ਼ਰੂਰਤ ਸੀ, ਉੱਥੇ ਰਹਿਣਾ ਪੈਣਾ ਜ਼ਰੂਰੀ ਸੀ। ਉੱਥੇ ਰਹਿੰਦੇ ਹੋਏ ਗਦਰੀ ਗੁਲਾਬ ਕੌਰ ਨੂੰ ਗਦਰੀਆਂ ਨਾਲ ਸੰਪਰਕ ਹੋਇਆ ਉਹਨਾਂ ਦਾ ਤੇ ਬਹੁਤ ਪ੍ਰਭਾਵਿਤ ਹੋਈ। ਜਦੋਂ ਗਦਰੀਆਂ ਨੇ ਦੇਖਿਆ ਵੀ ਹੁਣ ਟਾਈਮ ਹੈ, ਮੌਕਾ ਹੈ, ਭਾਰਤ ਵਾਪਸ ਵਾਪਸ ਚੱਲੀਏ, ਆਪਣੇ ਦੇਸ਼ ਦੇ ਵਿੱਚ ਆਪਣੇ ਲੋਕਾਂ ਨੂੰ ਜਾਗਰਤ ਕਰੀਏ ਤੇ ਗਦਰ ਉਠਾਈਏ।
ਵਾਹ ਜੀ ਵਾਹ! ਇਹ ਇਹ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ ਤਾਂ ਕਿਤਾਬ ਹੀ ਦੱਸੂਗੀ ਸਾਰੀਆਂ ਗੱਲਾਂ।
ਹਾਂਜੀ।
ਜਿਹੜੀਆਂ ਤੁਸੀਂ ਕਿਤਾਬ 'ਚ ਲਿਖੀਆਂ ਨੇ।
ਹਾਂਜੀ।
ਇਹ ਤੋਂ ਬਿਨਾਂ ਆਪਣੀ ਤਿਆਰੀਆਂ ਦੀਆਂ ਗੱਲਾਂ, ਹੋਰ ਗੱਲਾਂ।
ਉਹਦਾ ਜਨਮ ਅਠਾਰਾਂ ਸੌ ਨੱਬੇ ਦੇ ਵਿੱਚ ਹੋਇਆ ਤੇ ਇਹਨਾਂ ਦਾ ਸੰਘਰਸ਼ਮਈ ਜੀਵਨ ਦੇਸ਼ ਦੇ ਅਰਪਣ ਇਹਨਾਂ ਨੇ ਸਾਰੀ ਜ਼ਿੰਦਗੀ ਲਗਾ ਦਿੱਤੀ। ਅਖੀਰ ਵਿੱਚ ਅਠਾਈ ਜੁਲਾਈ ਉੱਨੀ ਸੌ ਪੱਚੀ ਨੂੰ ਇਸ ਦੁਨੀਆ ਤੋਂ ਰੁਖਸਤ ਹੋ ਕੇ ਸਦਾ ਲਈ ਅਮਰ ਹੋ ਗਏ। ਇਹਨਾਂ ਨੂੰ ਕੋਟ-ਕੋਟ ਪ੍ਰਣਾਮ। ਤੇ ਇਹ ਕਿਤਾਬ ਜੋ ਦੂਜੀ ਵਾਰ ਛਪਾਉਣ ਦਾ ਉਪਰਾਲਾ ਹੋਇਆ, ਮੁੱਢਲੀ ਕਿਤਾਬ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਸੰਗਰਾਮੀ ਕਲਾ ਕੇਂਦਰ ਸੁਨਾਮ ਊਧਮ ਸਿੰਘ ਵਾਲਾ ਵੱਲੋਂ ਉਪਰਾਲਾ ਕੀਤਾ ਗਿਆ।
ਬਾਅਦ ਚ ਆਪਾਂ ਤਾਂ ਸ਼ਾਟ ਹੀ ਲੈਣਾ ਹੈ।
ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ, ਜਿਨ੍ਹਾਂ ਦੇ ਵਿੱਚ ਭੋਲਾ ਸਿੰਘ ਸੰਗਰਾਮੀ ਜੀ ਤੇ ਜੰਗੀਰ ਸਿੰਘ ਰਤਨ ਜੀ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਮੈਂ ਬਿਮਾਰ ਸੀਗਾ, ਮੈਂ ਇਹਨਾਂ ਨੂੰ ਇਹ ਕੰਮ ਸੌਂਪਿਆ ਵੀ ਤੁਸੀਂ ਇਹ ਕਰਨਾ ਹੈ, ਇਹਨਾਂ ਨੇ ਬਾਖੂਬੀ ਨਿਭਾਇਆ। ਤੇ ਸ਼ਹੀਦ ਊਧਮ ਸਿੰਘ Helping Hand Foundation of Canada ਦੇ ਚੇਅਰਮੈਨ ਲਖਵੀਰ ਸਿੰਘ ਰਤਨਪਾਲ ਜੀ ਦੇ ਸਹਿਯੋਗ ਨਾਲ ਇਹ ਕਿਤਾਬ ਛਪ ਕੇ ਸਾਡੇ ਦਰਮਿਆਨ ਪਹੁੰਚੀ ਹੈ। ਤੁਸੀਂ ਪੜ੍ਹੋਗੇ ਤੇ ਇਸ ਵਿੱਚ ਰਹਿ ਗਈਆਂ ਤਰੁੱਟੀਆਂ ਜਾਂ ਆਪਣੇ ਸੁਝਾਅ ਜ਼ਰੂਰ ਦੇਣ ਦੀ ਕੀ- ਕੋਸ਼ਿਸ਼ ਕਰਨੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ।